ਆਮ ਆਦਮੀ ਪਾਰਟੀ ਨੇ 2027 ਦੇ ਲਈ CM ਚਿਹਰੇ ਦਾ ਐਲਾਨ ਕਰ ਦਿੱਤਾ ਹੈ। ਆਖਰਕਾਰ ਕਿਹੜੇ ਵੱਡੇ ਆਗੂ ਨੂੰ CM ਦਾ ਚਿਹਰਾ ਐਲਾਨਿਆ ਗਿਆ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ। ਆਮ ਆਦਮੀ ਪਾਰਟੀ ਨੇ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਲਈ ਹੁਣੇ ਤੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਆਮ ਆਦਮੀ ਪਾਰਟੀ ਨੇ ਹੁਣੇ ਤੋਂ ਹੀ 2027 ਦੇ ਲਈ CM ਚਿਹਰੇ ਦਾ ਵੀ ਐਲਾਨ ਕਰ ਦਿੱਤਾ ਹੈ। ਗੱਲਬਾਤ ਕਰਦੇ ਹਾਂ, ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਆਖਰਕਾਰ ਕਿਹੜੇ ਚਿਹਰੇ ਨੂੰ CM ਦਾ ਚਿਹਰਾ ਬਣਾਇਆ ਗਿਆ ਹੈ?
ਗਗਨ, ਚਰਚਾਵਾਂ ਦੇਖੋ ਪਹਿਲਾਂ ਕਈ ਚੱਲਦੀਆਂ ਰਹੀਆਂ ਕਿ ਭਗਵੰਤ ਮਾਨ ਅੱਜ ਬਦਲੇ ਗਏ, ਸਵੇਰੇ ਬਦਲੇ ਗਏ, ਕਰਤਾਰ ਸੰਧਵਾਂ ਨੇ ਸਹੁੰ ਚੱਕ ਲਈ, ਫਲਾਨਾ ਧਮਕਾਨਾ, ਸਿਕਿਉਰਿਟੀ ਵਧਾ ਦਿੱਤੀ ਗਈ। ਅੱਜ 3 ਸਾਲ ਪੂਰੇ ਹੋਏ ਆ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ। ਜਮ੍ਹਾਂ ਘਟੋ ਉਹਦਾ ਤਾਂ ਲੋਕ ਦੱਸਣਗੇ ਕਿ ਕਿਸ ਤਰ੍ਹਾਂ ਦਾ ਰਿਹਾ ਆ। ਪਰ ਅੱਜ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ ਦੇ ਰਾਮ ਤੀਰਥ ਤੇ ਵੱਡੇ ਆਗੂ ਗਏ, ਜਿਹਦੇ ਚ ਅਰਵਿੰਦ ਕੇਜਰੀਵਾਲ, ਉਹਨਾਂ ਦੀ ਧਰਮ ਪਤਨੀ ਬੀਬਾ ਸੁਨੀਤਾ ਕੇਜਰੀਵਾਲ ਤੇ ਭਗਵੰਤ ਮਾਨ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਇੱਕ ਸਵਾਲ ਦੇ ਜਵਾਬ 'ਚ ਅਰਵਿੰਦ ਕੇਜਰੀਵਾਲ ਨੇ ਵੱਡੇ ਆਗੂ ਦਾ ਨਾਂ ਐਲਾਨ ਦਿੱਤਾ, ਉਹ ਨੇ ਭਗਵੰਤ ਮਾਨ। ਭਗਵੰਤ ਮਾਨ ਹੀ 2027 ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਹੋਣਗੇ ਆਮ ਆਦਮੀ ਪਾਰਟੀ ਦਾ। ਇਹ ਗੱਲ ਅਰਵਿੰਦ ਕੇਜਰੀਵਾਲ ਨੇ ਸਾਫ਼ ਕਰ ਦਿੱਤੀ ਹੈ। ਦਰਅਸਲ ਹੋਇਆ ਕੀ, ਇੱਕ ਪੱਤਰਕਾਰ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਨੇ ਮੀਡੀਆ ਬਰੀਫ ਕੀਤੀ, ਆਪਣੀ ਸਰਕਾਰ ਦੇ ਸੋਹਲੇ ਗਾਏ ਤੇ ਉਸ ਤੋਂ ਬਾਅਦ ਉਹ ਤੁਰਨ ਲੱਗੇ ਜਦੋਂ, ਤਾਂ ਇੱਕ ਉੱਚੀ ਆਵਾਜ਼ 'ਚ ਪੱਤਰਕਾਰ ਨੇ ਸਵਾਲ ਪੁੱਛਿਆ ਕਿ ਮੁੱਖ ਮੰਤਰੀ ਨੂੰ ਬਦਲਣ ਦੀਆਂ ਚਰਚਾਵਾਂ ਨੇ, ਤੁਸੀਂ ਬਦਲੋਗੇ? ਅਰਵਿੰਦ ਕੇਜਰੀਵਾਲ ਕਹਿੰਦੇ ਨਹੀਂ, 5 ਸਾਲ ਮੁੱਖ ਮੰਤਰੀ ਭਗਵੰਤ ਮਾਨ ਹੀ ਰਹੂਗਾ। ਫਿਰ ਨਾਲ ਨਾਲ ਕਹਿੰਦੇ ਕਿ ਅਗਲੇ 5 ਸਾਲਾਂ ਲਈ ਵੀ, ਚਲੋ ਅਗਲੇ 5 ਸਾਲ ਤਾਂ ਦੇਖੋ ਲੋਕਾਂ ਦੇ ਹੱਥ 'ਚ ਨੇ, ਉਹਨਾਂ ਨੇ ਦੇਣੇ ਨੇ ਕਿ ਨਹੀਂ ਦੇਣੇ, ਪਰ ਇਹ ਗੱਲ ਤੈਅ ਹੈ ਕਿ 2027 ਦੇ ਵਿੱਚ ਆਮ ਆਦਮੀ ਪਾਰਟੀ ਦਾ ਚਿਹਰਾ ਭਗਵੰਤ ਮਾਨ ਹੋਣਗੇ। ਇਹ ਗੱਲ ਐਲਾਨ ਦਿੱਤੀ ਗਈ ਹੈ। ਹੁਣ ਇਹ ਤੋਂ ਅੱਗੇ ਪਿੱਛੇ ਉਹ ਬਦਲ ਜਾਂਦੇ ਅਰਵਿੰਦ ਕੇਜਰੀਵਾਲ, ਉਹਦਾ ਨਹੀਂ ਸਾਨੂੰ ਪਤਾ, ਪਰ ਅੱਜ ਦੀ ਘੜੀ ਉਹਨਾਂ ਨੇ ਗੁਰੂ ਘਰ ਦੇ ਵਿੱਚ ਖੜ੍ਹ ਕੇ ਇਹ ਐਲਾਨ ਤਾਂ ਕਰਤਾ।
ਬਾਜਵਾ ਸਾਹਿਬ, ਇੱਥੇ ਅੱਜ ਇਹ ਲੱਗ ਰਿਹਾ ਸੀਗਾ ਜਦੋਂ ਮੀਡੀਆ ਸਾਹਮਣੇ ਭਗਵੰਤ ਮਾਨ ਤੇ ਕੇਜਰੀਵਾਲ ਸੰਬੋਧਨ ਕਰ ਰਹੇ ਸੀ, ਜਦੋਂ ਇਹ ਸਵਾਲ ਹੋਇਆ ਤਾਂ ਇੰਜ ਜਾਪਿਆ ਜਿਵੇਂ ਸਵਾਲ ਮੀਡੀਆ ਨੂੰ ਦਿੱਤਾ ਗਿਆ ਹੋਵੇ ਵੀ ਤੁਸੀਂ ਇਹ ਚੀਜ਼ ਪੁੱਛਣੀ ਹੈ।
ਗਗਨ, ਸਿਆਸਤ ਦੇ ਵਿੱਚ ਮੌਕੇ ਤੇ ਚੌਕਾ ਮਾਰਨਾ ਕਈ ਵਾਰ ਉਹ ਇਸੇ ਨੂੰ ਹੀ ਕਿਹਾ ਜਾਂਦਾ। ਮੈਂ ਨਹੀਂ ਕਹਿੰਦਾ, ਮੈਂ ਉਸ ਪੱਤਰਕਾਰ ਦੀ ਇਮਾਨਦਾਰੀ ਤੇ ਪ੍ਰਸ਼ਨ ਨਹੀਂ ਕਰਦਾ। ਹਾਂ, ਉਹਨੂੰ ਕਿਹਾ ਹੋਇਆ ਜਾ ਸਕਦਾ ਹੈ, ਉਹਨੂੰ ਇਸ਼ਾਰਾ ਕੀਤਾ ਗਿਆ ਹੋ ਸਕਦਾ ਹੈ, ਉਹਦਾ ਕੰਮ ਸੀ, ਉਹਨੇ ਸਹੀ ਸਵਾਲ ਪੁੱਛਿਆ ਹੈ। ਸ਼ਾਇਦ ਕਈ ਵਾਰ ਕਿਹਾ ਜਾਂਦਾ ਵੀ ਟੋਹ ਕੇ ਦੇਖ ਲਿਓ, ਇਹ ਵੀ ਪੁੱਛ ਕੇ ਦੇਖ ਲਿਓ। ਕਈ ਵਾਰ ਆਪਾਂ ਨੂੰ ਵੀ ਕਹਿ ਦਿੰਦੇ ਨੇ, ਮੰਨ ਲਓ ਅਕਾਲੀ ਦਲ ਦੀ ਪ੍ਰੈਸ ਕਾਨਫਰੰਸ ਜਾਂ ਕਾਂਗਰਸ ਦੀ ਪ੍ਰੈਸ ਕਾਨਫਰੰਸ ਜਾਂ ਕੋਈ ਦੂਜਾ ਲੀਡਰ ਵੀ, ਇਹ ਵੀ ਪੁੱਛ ਕੇ ਦੇਖ ਲਿਓ। ਤੁਹਾਨੂੰ ਯਾਦ ਹੋਊਗਾ ਕਿ MC ਚੋਣਾਂ ਸੀਗੀਆਂ ਸੰਗਰੂਰ 'ਚ, ਉਦੋਂ ਇੱਕ ਆਮ ਆਦਮੀ ਪਾਰਟੀ ਦਾ ਲੀਡਰ ਕਹੀ ਜਾਂਦਾ ਸੀ ਕਿ ਸਾਡੀ MLA ਨੂੰ ਇਹ ਵੀ ਸਵਾਲ ਪੁੱਛੋ। ਤਾਂ ਇਹ ਕਿਹਾ ਜਾਂਦਾ ਕਈ ਵਾਰ। ਮੈਨੂੰ ਲੱਗਦਾ ਕਿ ਬਹੁਤ ਸੋਚ ਸਮਝ ਕੇ ਕਿਹਾ ਗਿਆ ਜਾਂ ਪੱਤਰਕਾਰ ਨੇ ਬਹੁਤ ਸੋਚ ਸਮਝ ਕੇ ਕਰਾਇਆ। ਪਰ ਜਿੱਥੋਂ ਤੱਕ ਮੁੱਖ ਮੰਤਰੀ ਦੀ ਹਾਸਾ ਦੱਸਦਾ ਸੀ ਨਾ, ਸਵਾਲ ਪੁੱਛਣ ਤੇ ਜਵਾਬ ਅਰਵਿੰਦ ਕੇਜਰੀਵਾਲ ਦੇ ਜਵਾਬ ਦੇਣ ਦੇ ਵਿਚਕਾਰ ਜਿਹੜੇ ਭਗਵੰਤ ਮਾਨ ਦੇ ਚਿਹਰੇ ਤੇ ਮੁਸਕਰਾਹਟ ਸੀ, ਜੇ ਉਹਨੂੰ ਫੜੋਗੇ ਤਾਂ ਲੱਗਦਾ ਸੀਗਾ ਕਿ ਇਸ਼ਾਰਾ ਤਾਂ ਫਿਰ ਕਿਸੇ ਪਾਸਿਓਂ ਹੈ। ਮੁੱਖ ਮੰਤਰੀ ਦਾ ਇਸ਼ਾਰਾ ਤਾਂ ਮੈਨੂੰ ਸਪਸ਼ਟ ਤੌਰ ਤੇ ਨਜ਼ਰ ਆਉਂਦਾ ਸੀ ਕਿ ਮੁੱਖ ਮੰਤਰੀ ਨੇ ਘੱਟੋ ਘੱਟ ਕੁਛ ਤਾਂ ਕਿਹਾ ਹੋਇਆ ਸਕਦਾ ਹੈ। ਮੁੱਖ ਮੰਤਰੀ ਦਾ ਹਾਸਾ ਇਸ ਗੱਲ ਦੀ ਗਵਾਹੀ ਭਰਦਾ ਸੀ ਕਿ ਦਾਲ ਦੇ ਵਿੱਚ ਕੁਛ ਕਾਲਾ ਤਾਂ ਹੈ। ਦੇਖੋ ਹੁਣ ਭਗਵੰਤ ਮਾਨ ਨੇ, ਜੇ ਭਗਵੰਤ ਮਾਨ ਨੇ ਇਹ ਗੱਲ ਕਹੀ ਹੈ, ਭਗਵੰਤ ਮਾਨ ਨੇ ਕਹਿ ਲਈ ਕਿ ਇੱਕ ਤੀਰ ਨਾਲ ਕਈ ਨਿਸ਼ਾਨੇ ਲਾ ਲਏ। ਇੱਕ ਤਾਂ ਗੁਰੂ ਘਰ ਦੇ ਵਿੱਚ ਖੜਾ ਕੇ ਅਰਵਿੰਦ ਕੇਜਰੀਵਾਲ ਤੋਂ 2027 ਵਾਲਾ ਵੀ ਕਹਾ ਲਿਆ ਤੇ ਇਹ ਵੀ ਕਹਾ ਲਿਆ ਕਿ ਅਸੀਂ ਬਦਲ ਨਹੀਂ ਰਹੇ। ਹੁਣ ਜੇ ਗੁਰੂ ਘਰ ਚੋਂ ਖੜ ਕੇ ਅਰਵਿੰਦ ਕੇਜਰੀਵਾਲ ਕੱਲ੍ਹ ਨੂੰ ਜਾ ਕੇ ਮੁੱਕਰਦੇ ਆ ਤਾਂ ਉਹਨਾਂ ਲਈ ਬੜੀਆਂ ਸਥਿਤੀਆਂ ਕਸੂਤੀਆਂ ਹੋ ਜਾਣੀਆਂ ਨੇ। ਇਹ ਇੱਕ ਵੱਡਾ ਕਹਿ ਲਈਏ ਕਿ ਚੌਕਾ, ਮੌਕੇ ਤੇ ਚੌਕਾ ਮਾਰਨ ਵਾਲੀ ਗੱਲ ਸੀ ਕਿ ਦਰਬਾਰ ਸਾਹਿਬ ਕੰਪਲੈਕਸ 'ਚ ਖੜਾ ਕੇ ਇਹ ਗੱਲ ਕਹਾ ਲੈਣੀ। ਕੱਲ੍ਹ ਨੂੰ ਮੰਨ ਲਓ ਕਿ ਕੱਲ੍ਹ ਨੂੰ ਆਮ ਆਦਮੀ ਪਾਰਟੀ ਸਪਲਿਟ ਦਾ ਸ਼ਿਕਾਰ ਹੋ ਜਾਂਦੀ ਹੈ, ਟੁੱਟ ਭੱਜ ਹੁੰਦੀ ਹੈ, ਤਾਂ ਲੋਕ ਕਹਿਣਗੇ ਕਿ ਕੇਜਰੀਵਾਲ ਤਾਂ ਉੱਥੇ ਖੜ ਕੇ ਕਹਿ ਕੇ ਆਇਆ ਸੀ। ਜੇ ਮੰਨ ਲਓ ਕੇਜਰੀਵਾਲ ਦੂਜੇ ਪਾਸੇ ਜਾ ਕੇ ਖੜ ਜਾਂਦੇ ਨੇ ਭਗਵੰਤ ਮਾਨ ਤੋਂ ਦੂਜੇ ਪਾਸੇ, ਤਾਂ ਇਹ ਵੱਡੀ ਗੱਲ ਹੈ।
ਪਾਰਟੀ ਅੰਦਰ ਵੀ ਮਾਹੌਲ ਆ ਜਿਹੜਾ ਉਹ ਵੀ ਹੁਣ ਬਦਲਣਾ ਸ਼ੁਰੂ ਹੋ ਜਾਵੇਗਾ। ਜਿਵੇਂ ਕਿ ਅਕਸਰ ਖਬਰਾਂ ਆਉਂਦੀਆਂ ਸੀ, ਰਿਪੋਰਟਾਂ ਆਉਂਦੀਆਂ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਕੁਝ ਵਿਧਾਇਕ ਚੱਲ ਰਹੇ ਨੇ, ਉਹ ਵੀ ਮਾਹੌਲ ਆ ਜਿਹੜਾ ਹੁਣ ਬਦਲਣਾ ਸ਼ੁਰੂ ਹੋ ਜਾਵੇਗਾ।
ਗਗਨ, ਫਰਕ ਤਾਂ ਪੈਣਾ। ਦੇਖੋ, ਜਿਹੜੇ ਹਾਰਡਕੋਰ ਵਿਰੋਧੀ ਹੁੰਦੇ ਆ ਸ਼ਾਇਦ ਉਹ ਤਾਂ ਨਹੀਂ ਬਦਲਦੇ ਹੁੰਦੇ, ਪਰ ਜਿਹੜੀਆਂ ਡਾਮਾਡੋਲ ਚੀਜ਼ਾਂ ਹੁੰਦੀਆਂ ਨੇ ਨਾ ਕਿ ਐ ਮੌਕਾ ਜਿਹਾ ਦੇਖੀ ਜਾਣਾ ਕੁੱਕੜ ਵਾਂਗੂ ਬਨੇਰੇ ਤੇ ਬਹਿ ਕੇ ਕਿ ਇੱਧਰ ਨਹੀਂ ਤਾਂ ਉੱਧਰ ਸਹੀ, ਉਹ ਸੈਟਲ ਹੋ ਜਾਂਦੀਆਂ ਨੇ। ਉਹਨਾਂ ਨੂੰ ਉਹ ਚੀਜ਼ਾਂ ਹਿਲਜੁਲ ਦਾ ਸ਼ਿਕਾਰ ਨਹੀਂ ਹੁੰਦੀਆਂ। ਉਹ ਕਹਿੰਦੀਆਂ ਨੇ ਕਿ ਵੀ ਯਾਰ ਹੁਣ ਕੇਜਰੀਵਾਲ ਹੀ ਕਹਿ ਗਿਆ, ਹੁਣ ਆਪਾਂ ਕੀ ਕਰ ਸਕਦੇ ਹਾਂ, ਹਨਾ। ਤੇ ਫਿਰ ਉਹਨਾਂ ਨੂੰ ਤੋੜਨਾ ਵੀ ਔਖਾ ਹੋ ਜਾਂਦਾ ਕਿ ਮੰਨ ਲਓ ਉਹਨਾਂ ਨੂੰ ਕੋਈ ABC ਆਗੂ ਕਹੇ ਕਿ ਜੀ ਸਾਡੇ ਨਾਲ ਚੱਲੋ, ਆਪਾਂ ਭਗਵੰਤ ਮਾਨ ਦਾ ਵਿਰੋਧ ਕਰਨਾ, ਤਾਂ ਉਹ ਸੰਕੋਚ ਕਰਨਗੀਆਂ ਇਸ ਚੀਜ਼ਾਂ ਤੋਂ। ਇੱਕ ਫਾਇਦਾ ਤਾਂ ਇਹਦਾ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੋਣਾ, ਖਲਾਰਾ ਇਹਨਾਂ ਦੇ ਅੰਦਰ ਹੈਗਾ ਆ, ਇਹ ਕਿਸੇ ਤੋਂ ਲੁਕਿਆ ਛਿਪਿਆ ਨਹੀਂ। ਅਸੀਂ ਤਾਂ ਕਹਿੰਦੇ ਨਹੀਂ, ਇਹ ਤਾਂ ਬਲਕਾਰ ਸਿੱਧੂ ਨੇ ਉਹ ਕਿਹੜੇ ਸੀਗੇ ਰਾਜੂ ਜਿਨ੍ਹਾਂ ਨਾਲ ਉਹਨਾਂ ਦੀ ਆਡੀਓ ਵਾਇਰਲ ਹੋਈ ਸੀ, ਉਹ 'ਚ ਕਹਿ ਚੁੱਕੇ ਨੇ ਕਿ ਕੋਈ ਕੇਜਰੀਵਾਲ ਦਾ ਬੰਦਾ ਹੈ, ਕੋਈ ਭਗਵੰਤ ਮਾਨ ਦਾ ਬੰਦਾ ਹੈ, ਕੋਈ ਕਿਸੇ ਦਾ ਬੰਦਾ। ਇਹ ਤਾਂ ਇਹਨਾਂ ਦਾ ਆਪਸ 'ਚ ਪਹਿਲਾਂ ਹੀ ਰੌਲਾ ਸਾਡੇ ਸਾਹਮਣੇ ਆ, ਉਹ 'ਚ ਹੁਣ ਕੋਈ ਲੁਕੀ ਰਹਿਣੀ। ਪਰ ਹੁਣ ਭਗਵੰਤ ਮਾਨ ਲਈ ਸਟੈਬਿਲਿਟੀ ਦੀ ਜਿਹੜੀ ਹੈ, ਸਥਿਰਤਾ ਦੀ ਸਥਿਤੀ ਆ, ਉਹ ਸਰਕਾਰ ਦੇ ਅੰਦਰ ਬਣ ਸਕਦੀ ਹੈ। ਜਿਹੜੇ ਹਾਰਡਕੋਰ ਹੁੰਦੇ ਆ, ਮੰਨ ਲਓ ਜਿਹੜੇ ਇਸ ਚੀਜ਼ ਦੇ ਦਾਅ 'ਚ ਨੇ ਕਿ ਅਸੀਂ ਵੀ ਮੁੱਖ ਮੰਤਰੀ ਬਣਨਾ, ਅਸੀਂ ਵੀ ਕਿਹੜਾ ਇੱਥੇ ਪਾਪੜ ਛੋਲੇ ਵੇਚਣ ਆਏ ਆ, ਅਸੀਂ ਵੀ ਤਾਂ ਇਹੀ ਕਰਨ ਆਏ ਆ, ਤਾਂ ਉਹ ਜਿਹੜੇ ਨੇ ਉਹ ਇਸ ਗੱਲ ਦਾ ਜ਼ੋਰ ਜ਼ਰੂਰ ਲਾਉਣਗੇ, ਉਹ ਪਿੱਛੇ ਹਟਣਗੇ ਇਸ ਤਰ੍ਹਾਂ ਦਾ ਨਹੀਂ, ਉਹ ਠੰਡੇ ਜ਼ਰੂਰ ਪੈ ਸਕਦੇ ਆ।
ਤਾਂ ਆਮ ਆਦਮੀ ਪਾਰਟੀ ਨੇ 2027 ਦੇ ਲਈ ਭਗਵੰਤ ਮਾਨ ਨੂੰ CM ਚਿਹਰਾ ਐਲਾਨ ਦਿੱਤਾ ਹੈ। ਖੁਦ ਕੇਜਰੀਵਾਲ ਨੇ ਪੰਜਾਬ ਆ ਕੇ ਅੰਮ੍ਰਿਤਸਰ ਦੇ ਅੰਦਰ ਭਗਵੰਤ ਮਾਨ ਨੂੰ 2027 ਦੇ ਲਈ CM ਦੇ ਚਿਹਰੇ ਦਾ ਐਲਾਨ ਕਰ ਦਿੱਤਾ ਹੈ। ਹੁਣ ਦੇਖਦੇ ਹਾਂ ਪੰਜਾਬ ਦੀ ਰਾਜਨੀਤੀ ਦੇ ਅੰਦਰ, ਆਮ ਆਦਮੀ ਪਾਰਟੀ ਦੀ ਰਾਜਨੀਤੀ ਅੰਦਰ ਕਿਸ ਤਰ੍ਹਾਂ ਦਾ ਇਸ ਬਿਆਨ ਤੋਂ ਬਾਅਦ ਅਸਰ ਹੁੰਦਾ ਹੈ।